ਦੇ ਦਾਂਗੇ ਦੇ ਦਾਂਗੇ।
ਹੋ ਗਿਆ, ਹੋ ਗਿਆ। ਪੰਜਾਹ ਹਜ਼ਾਰ ਮਾਨਤਾਨ ਹੋ ਜੂ, ਸੱਠ ਹਜ਼ਾਰ ਰੁਪਿਆ ਮਾਨਤਾਨ ਇਹਦੇ ਚ ਹੋ ਜੂ ਮਿੱਤਰੋ। ਬਾਈ ਬਟਾ ਤੇਈ ਮਾਡਲ ਆ, ਨੌ ਸੌ ਘੰਟਾ ਚੱਲਿਆ ਛਪੰਜਾ ਵੀ, ਪੰਤਾਲੀ ਹਜ਼ਾਰ ਰੁਪਿਆ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਉੱਨੀ ਵੀ ਨਹੀਂ ਦੇਣਾ ਕਿਸੇ, ਉੱਨੀ ਨਹੀਂ ਦੇਣਾ ਕਿਸੇ।
ਅੱਸੀ ਹਜ਼ਾਰ ਰੁਪਿਆ ਹੋ ਗਿਆ ਸ਼ਰਮਾ ਜੀ, ਅੱਸੀ ਹਜ਼ਾਰ ਰੁਪਿਆ ਮਿੱਤਰੋ, ਚਾਲੀ ਹਜ਼ਾਰ ਮਾਨਤਾਨ ਹੋ ਟਰੈਕਟਰ ਦੇ ਚ।
ਉੱਡ ਗਿਆ ਜੀ, ਕੋਈ ਚੱਕਰ ਨਹੀਂ। ਛੇ ਛੇ ਲੱਖ ਦੇ ਵਿਕੇ ਐ, ਤੂੰ ਘੱਟ ਟਾਇਰਾਂ ਚ ਹੋ ਗਿਆ ਫਿਰ
ਠੀਕ ਹੈ, ਸੱਠ ਹਜ਼ਾਰ ਰੁਪਿਆ ਮਾਨਤਾਨ ਹੋ ਜੀ ਇਹਦੇ ਚੋਂ, ਪੂਰਿਆਂ ਦਾ ਲੈ ਜਿਓ ਮਿੱਤਰੋ।
ਕਰਦੇ। ਕੀ ਗੱਲ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਦੇ ਵਿੱਚ ਤੇ ਨਾਲ ਆ ਆਪਣੇ ਇਧਰਲੇ ਪਾਸੇ ਹੈਪੀ ਸ਼ਰਮਾ।
ਬਾਈ?
ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਵਾਗਤ ਆ ਪੇਜ ਤੇ।
ਬਹੁਤ ਬਹੁਤ ਧੰਨਵਾਦ ਜੀ।
ਤੇ ਜਿਵੇਂ ਕਹਿ ਦਈਏ ਕਿਸਾਨ ਵੀਰਾਂ ਦੀਆਂ ਪਹਿਲਾਂ ਵਾਲੀਆਂ ਜਿਹੜੀਆਂ ਦਿੱਕਤਾਂ ਨੇ ਨਾ, ਉਸ ਨੂੰ ਮੈਂ ਪਹਿਲਾਂ ਸੁਣਾ ਦਿੰਦਾ।
ਹੂੰ
ਪਹਿਲਾਂ ਤਾਂ ਉਹਨਾਂ ਕੋਲ ਖੜਾ ਹੁੰਦਾ ਪੁਰਾਣਾ ਟਰੈਕਟਰ, ਉਹ ਲੈ ਲੈਂਦੇ ਆ।
ਕੱਟ ਲਾਂਗੇ, ਵਿੱਚ ਕੱਟ ਲਾਂਗੇ।
ਉਦੋਂ ਬਾਅਦ ਦੇ ਵਿੱਚ ਜਿਵੇਂ ਹੁਣ ਆਹ ਘੋੜਾ ਖੜਾ, ਇਹਦੇ ਲੋਨ ਤੋਂ ਬਿਨਾਂ ਹੀ ਜਾਂਦਾ ਨਹੀਂ, ਲੋਨ ਦੀ ਸੁਵਿਧਾ, ਲੋਨ ਵੀ ਹੋ ਜੂ, ਪੁਰਾਣਾ ਵੀ ਕੱਟ ਲਾਂਗੇ।
ਹੂੰ ਨਹੀਂ ਕਰਵਾ ਦਾਂਗੇ, ਪੁਰਾਣਾ ਵੀ ਕੱਟ।
ਲੈ ਵੀ ਮਿੱਤਰੋ, ਦੋਨੇ ਸੁਵਿਧਾਵਾਂ ਹੈਗੀਆਂ ਤੇ ਆਫਰ ਹੋਰ ਵੀ ਬਹੁਤ ਆ, ਨਾਲ ਬਣੇ ਰਹੋ ਵੀਡੀਓ ਦੇ ਵਿੱਚ। ਤੇ ਅੱਜ ਮਿੱਤਰੋ ਤਿੰਨ ਹਾਲੈਂਡ ਤਾਂ ਇੱਧਰ ਮੇਰੇ ਮਗਰ ਹੀ ਖੜੇ ਆ, ਪੰਜ ਦਿਖਾਵਾਂਗੇ ਕਿ ਨਹੀਂ ਜੀ?
ਇੱਕ ਅੰਦਰ।
ਹਾਲੈਂਡ ਪੰਜ ਦਿਖਾਵਾਂਗੇ। ਤੇ ਵੀਡੀਓ ਇੱਧਰਲੇ ਪਾਸੇ ਸਵਰਾਜ ਤੋਂ ਸ਼ੁਰੂ ਕਰਨ ਲੱਗੇ ਆ। ਦੋ ਹਜ਼ਾਰ ਵੀਹ ਮਾਡਲ ਸਵਰਾਜ ਖੜਾ, ਬੈਕ ਟਾਇਰ ਹੈਗੇ ਆ ਮਿੱਤਰੋ ਜੇਕੇ ਦੇ ਟਰੈਕਟਰ ਦੇ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਤੇ ਮਾਰ ਕੈਮਰਾ। ਇਧਰਲੇ ਪਾਸੇ ਟਾਇਰ ਪਏ ਆ ਨੱਬੇ ਤੋਂ ਪਚਾਨਵੇਂ ਪੈਸੇ, ਅਗਲੇ ਟਾਇਰ ਵੀ ਪੂਰੇ ਚੰਗੇ ਪਏ ਆ, ਸੱਠ ਕੁ ਪੈਸੇ ਟਾਇਰ ਪਏ ਆ ਜੀ ਅਗਲੇ। ਇੰਜਣ ਤੇ ਗੇਅਰ ਦਾ ਪਿਆ ਪੂਰਾ ਓਕੇ ਟਰੈਕਟਰ, ਵੀਹ ਮਾਡਲ ਦੇ ਵਿੱਚ ਆ। ਨੰਬਰ ਸ਼ਰਮਾ ਜੀ ਕਿੱਥੋਂ ਦਾ?
ਪੰਜਾਬ ਨੰਬਰ ਆ ਜੀ, ਲੋਨ ਫਾਈਨੈਂਸ ਹੋ ਜੂ ਜੀ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ,
ਟਰੈਕਟਰ ਦਾ ਰੇਟ ਹੈਗਾ ਜੀ ਇਹਦਾ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ
ਪੰਜਾਬ ਨੰਬਰ ਆ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਤੇ ਟਰੈਕਟਰ ਵਧੀਆ ਸ਼ੌਂਕ ਨਾਲ ਰੱਖਿਆ ਵਾ, ਬੰਪਰ ਦੇ ਵਿੱਚ ਟੈਂਕੀ ਆ, ਐਲਈਡੀ ਲਾਈਟਾਂ ਲੱਗੀਆਂ ਵਾ, ਡੰਡਾ ਫੱਟੀ ਅਸੈਸਰੀ ਨਾਲ ਮਿਲ ਜੂ।
ਸਾਰਾ ਕੁਛ।
ਤੇ ਸ਼ਰਮਾ ਜੀ ਪੰਜ ਪਚਾਨਵੇਂ ਤਾਂ ਹੋਊਗੀ ਡਿਮਾਂਡ, ਮੈਨੂੰ ਐਂ ਦੱਸੋ ਦਊਂਗੇ ਕਿੰਨੇ ਦਾ ਇਹ?
ਕਿੰਨੇ ਦਾ ਕਹਿ ਦਾਂਗੇ ਤੂੰ ਦੇ ਦਾਂਗੇ ਯਾਰ, ਕੀ ਗੱਲ ਹੋ ਗਿਆ।
ਸਾਢੇ ਕੁ ਪੰਜ ਦਾ ਕਰ ਲਾ। ਸਾਢੇ ਪੰਜ ਲੱਖ ਦਾ ਟਰੈਕਟਰ ਮਿੱਤਰੋ ਲੈ ਜਾਓ, ਪੰਜ ਪਚਾਨਵੇਂ ਡਿਮਾਂਡ ਸੀ,
ਵੀਹ ਮਾਡਲ ਆ ਜੀ, ਉੱਨੀ ਵੀ ਨਹੀਂ ਦੇਣਾ ਕਿਸੇ,
ਪੰਤਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਉੱਨੀ ਨਹੀਂ ਦੇਣਾ ਕਿਸੇ ਨੇ।
ਤੇ ਅੱਗੇ ਆ ਗਿਆ ਉਦੋਂ ਵੱਡਾ ਘੋੜਾ ਖੜਾ ਇੱਧਰਲੇ ਪਾਸੇ, ਛਪੰਜਾ ਵੀ ਹਾਲੈਂਡ ਮਿੱਤਰੋ, ਤੇ ਟਾਇਰ ਇਹਦੇ ਮਗਰਲੇ ਜਮਾ ਨਵੇਂ ਆ।
ਛਪੰਜਾ ਵੀਹ ਬਿਲ ਚਾਰੀ ਨਾਲ ਦੇ ਹੈ ਜੀ ਨਵੇਂ।
ਠੀਕ ਹੈ,
ਤੁਸੀਂ ਇੱਕ ਗੱਲ ਦੇਖੋ ਬੇਟੇ, ਇੱਕ ਮਿੰਟ ਲਈ ਉਰੇ, ਨਾਲ ਦੇ ਟਾਇਰਾਂ ਦੇ ਉੱਤੇ ਐਮ ਆਰ ਐਫ ਦੇ ਲਿਖਿਆ ਪਿਆ, ਹਾਂ, ਅਗਲੇ ਤੇ ਵੀ ਤੇ ਪਿਛਲੇ ਤੇ ਵੀ।
ਹਾਂਜੀ, ਐਮ ਆਰ ਐਫ ਪਿਆ ਟਾਇਰਾਂ ਦੇ ਉੱਤੇ। ਤੇ ਫਿਰ ਚੱਲਿਆ ਕਿੰਨਾ ਕਾ ਛਪੰਜਾ ਵੀ ਸ਼ਰਮਾ ਜੀ?
ਇਹ ਤੂੰ ਦੇਖ ਲੈ ਭਰਾਵਾ, ਸ਼ੌਂਕ ਜੀ ਚਲਾਇਆ, ਨੌ ਨੌ ਸੌ ਘੰਟਾ ਚੱਲਿਆ ਜੀ
ਨੌ ਸੌ ਘੰਟਾ ਚੱਲਿਆ, ਟਾਇਰ ਜਮਾ ਨਵੇਂ ਪਏ ਆ, ਛਪੰਜਾ ਵੀਹ ਹੈ ਜੀ।
ਨਾਲ ਦੇ।
ਮਾਡਲ ਕਿੰਨਾ ਇਹ?
ਇੱਕੀ ਮਾਡਲ ਆ, ਬਾਈ ਮਾਡਲ ਤੇਈ।
ਬਾਈ ਬਟਾ ਤੇਈ ਮਾਡਲ ਆ, ਨੌ ਸੌ ਘੰਟਾ ਚੱਲਿਆ ਛਪੰਜਾ ਵੀ, ਟਾਇਰ ਤਾਂ ਜਮਾ ਨਵੇਂ ਪਏ। ਤਾਂ ਆਪਾਂ ਐਂ ਕਹਿ ਸਕਦੇ ਆ ਯਾਰ ਜੇ ਕੋਈ ਏਜੰਸੀ ਨਹੀਂ ਜਾਂਦਾ ਛਪੰਜਾ ਵੀਹ ਲੈਣ, ਇੱਧਰ ਨੂੰ ਆ ਜਾਓ ਮਿੱਤਰੋ, ਤੁਹਾਡਾ ਫਾਇਦਾ ਹੋ ਜੂ ਖਾਸੇ ਪੈਸਿਆਂ ਦਾ। ਤੇ ਇਹਦੀ ਸ਼ਰਮਾ ਜੀ,
ਵੀਰ ਜੀ ਏਜੰਸੀ ਚੋਂ ਵੀ ਨਹੀਂ ਮਿਲਣਾ ਇਹ ਤਾਂ ਪੈਂਹਠ ਐਚ ਪੀ ਹੋਣਾ।
ਤੇ ਮੈਨੂੰ ਐਂ ਦੱਸੋ ਸ਼ਰਮਾ ਜੀ, ਡਿਮਾਂਡ ਡਮੂੰਡ ਕਿੰਨੀ ਕਰੀ ਆਪਾਂ ਇਹਦੀ?
ਇਹਦੀ ਡਿਮਾਂਡ ਹੈਗੀ ਜੀ ਨੌ ਲੱਖ ਤੇ ਪਚਾਸੀ ਹਜ਼ਾਰ।
ਨੌ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ ਟਰੈਕਟਰ ਦਾ। ਜਿਵੇਂ ਕਿ ਇੱਧਰ ਪੁੱਛਣ ਦੀ ਲੋੜ ਹੀ ਨਹੀਂ ਇਹਦੇ ਵਿੱਚ ਕੀ ਆ, ਕਿਉਂਕਿ ਜਦੋਂ ਨਵਾਂ ਕਹਤਾ ਤਾਂ ਯਾਰ ਨਵਾਂ ਹੀ ਆ।
ਬਿਲਕੁਲ ਬਿਲਕੁਲ।
ਤੇ ਹੁਣ ਐਂ ਦੱਸੋ ਦਵੋਗੇ ਕਿੰਨੇ ਦਾ ਇਹ?
ਤੂੰ ਹੀ ਦੱਸ ਦੇ ਕੀ ਡਾਉਣਾ,
ਸਾਢੇ ਨੌ ਲੱਖ ਦਾ,
ਹੋਰ ਥੋੜਾ ਜਿਹਾ ਕਰ ਦੇ ਡਿਸਕਾਊਂਟ।
ਨੌ ਚਾਲੀ ਦਾ,
ਇੱਕੋ ਹੀ ਰੇਟ ਬੋਲਾਂ?
ਇੱਕ ਕਰ ਦੇ।
ਜੈਸ ਨੋ।
ਠੀਕ ਹੈ।
ਸਵਾ ਨੌ ਲੱਖ।
ਸਵਾ ਨੌ ਲੱਖ ਦਾ ਲੈ ਜਿਓ ਮਿੱਤਰੋ। ਡਿਮਾਂਡ ਸੀਗੀ ਨੌ ਪਚਾਸੀ, ਸੱਠ ਹਜ਼ਾਰ ਰੁਪਇਆ ਮਾਨਤਨ ਹੋ ਗਿਆ।
ਹੋ ਗਿਆ।
ਸੱਠ ਹਜ਼ਾਰ ਰੁਪਇਆ ਮਾਨਤਨ ਇਹਦੇ ਚ ਹੋ ਜੂ ਮਿੱਤਰੋ।
ਟਰੱਕ ਜਿੱਡਾ ਟਰੈਕਟਰ ਆ।
ਛਪੰਜਾ ਵੀਹ ਆ ਇਹ, ਇਧਰਲੇ ਪਾਸੇ ਹੌਲੈਂਡ ਮਿੱਤਰੋ, ਛਪੰਜਾ ਵੀਹ ਆ।
ਇੱਧਰ ਲਿਆ, ਮੈਂ ਤੈਨੂੰ ਉਹਦੇ ਦਿਖਾਵਾਂ, ਤੈਨੂੰ ਇੱਕ ਚੀਜ਼ ਦਿਖਾਵਾਂ ਚੋਂ।
ਹਾਂਜੀ,
ਤੁਸੀਂ ਐਂ ਦੇਖੋ, ਦੇਖੋ ਪਿਆ ਨਾ ਜਮਾ ਹੀ ਨਵਾਂ।
ਸੀਸੇ ਵਰਗਾ ਪਿਆ, ਇਧਰਲੇ ਪਾਸੇ ਨਿਕਲ ਨੂੰ ਕੋਲ ਉਵੇਂ ਹੀ ਪਿਆ ਮਿੱਤਰੋ, ਕੁੰਡਿਆਂ ਕਾਂਡਿਆਂ ਤੋਂ ਸਾਰਿਆਂ ਦੇ।
ਮੈਂ ਕਿਹਾ ਮਿੱਤਰਾ
ਨੌ ਸੌ ਘੰਟਾ ਯਾਰ ਕਿਸੇ ਗੱਲ ਕਰ ਕੀ ਆ, ਖੋਲ ਕੇ ਦਿਖਾਉਣ ਦੀ ਵੈਸੇ ਲੋੜ ਨਹੀਂ ਸ਼ਰਮਾ ਜੀ, ਕਿਉਂਕਿ ਨੌ ਸੌ ਘੰਟਾ ਜਦੋਂ ਕਹਿਤਾ ਯਾਰ, ਮਤਲਬ ਨਵਾਂ ਤਾਂ ਨਵਾਂ ਹੀ ਆ।
ਯਾਰ ਗੁੱਡੀਆਂ ਦੇ ਉੱਤੇ ਵੀ ਹਜੇ ਮਾਰਕਾ ਪਿਆ ਬਾਈ ਟਾਇਰਾਂ ਦਾ।
ਸੱਠ ਹਜ਼ਾਰ ਰੁਪਿਆ ਛਪੰਜਾ ਵੀਹ ਚੋਂ ਮਾਨਤਾਨ ਹੋ ਜੂ ਤੇ ਨਾਲ ਇੱਕ ਹੋਰ ਛਪੰਜਾ ਵੀਹ ਖੜਾ, ਇਹਦੇ ਬਾਰੇ ਪਾਈ ਜਾਣਾ।
ਇਹ ਦੋ ਹਜ਼ਾਰ ਇੱਕੀ,
ਠੀਕ ਹੈ, ਇਹ ਕੀ ਮਾਡਲ ਆ?
ਇਹ ਇਹ
ਪੀਵੀ ਨੰਬਰ ਆ ਪੀਵੀ ਜ਼ੀਰੋ ਚਾਰ, ਫਰੀਦਕੋਟ ਦਾ ਨੰਬਰ ਆ, ਬੰਪਰ ਲੱਗਿਆ ਆ ਵੀ ਵੇਟ ਲੱਗੇ ਵੇ ਨਾਲ।
ਫਸਟ ਪਾਰਟੀ ਆ। ਘੋੜਾ ਬੈਂਪਰ ਵੀ ਕੁਆਟਲ ਕੁਆਟਲ ਪਲੱਸ ਲੱਗਿਆ। ਘੋੜਾ ਬੈਂਪਰ ਮਤਲਬ ਨਾਰਮਲ ਨਹੀਂ ਲੱਗਿਆ, ਚੰਗਾ ਲੱਗਿਆ।
ਠੀਕ ਹੈ, ਠੀਕ ਹੈ, ਚੰਗਾ ਘੋੜਾ ਬੰਪਰ ਲੱਗਿਆ, ਪੀਵੀ ਨੰਬਰ ਆ।
ਨੌ ਸੌ ਸੋਲਾਂ ਦੇ ਮੂਹਰਲੇ ਟਾਇਰ ਪਾਤੇ ਸੀ ਅਸੀਂ। ਜੇ ਇਹਦੇ ਨਾਲ ਦੇ ਹੀ ਲੈਣੇ ਆ ਕਿਸੇ ਨੇ, ਆਪਾਂ ਨਾਲ ਦੇ ਵੀ ਦੇ ਦਾਂਗੇ, ਆਪਣੇ ਕੋਲ ਹੀ ਆ ਉਹ ਵੀ
ਠੀਕ ਹੈ, ਉਹ ਵੀ ਮਿਲ ਜਾਣਗੇ। ਠੀਕ ਹੈ, ਅਗਲੇ ਟਾਇਰ ਜਮਾ ਨਵੇਂ ਆ, ਜਹਾਜੀ ਬੈਕ ਟਾਇਰ ਵੀ ਨਵਿਆਂ ਵਰਗੀ ਪਏ ਆ।
ਨਾਲ ਦੇ ਜੀ ਮਿਚਲੇ।
ਠੀਕ ਹੈ, ਤੇ ਇਹ ਵੀ ਮਾੜਾ ਜਿਹਾ ਫਿਰ ਦੱਸ ਦਿਓ।
ਟੌਪ ਮਾਡਲ ਆ ਜੀ।
ਜੇ ਹੁਣ ਟਾਇਰਾਂ ਦੀ ਗੱਲ ਕਰੀਏ, ਟਾਇਰ ਤਾਂ ਪੂਰੇ ਪਏ ਆ, ਤੇ ਚੱਲਿਆ ਕਿੰਨਾ ਕੁ ਹੈ ਸ਼ਰਮਾ ਜੀ?
ਚੱਲਿਆ ਇਹ ਇਹ ਵੀ ਚੱਲਿਆ ਕੋਈ ਬਾਹਲਾ ਨਹੀਂ ਹੈਗਾ ਬਾਈ, ਅਠਾਰਾਂ ਸੌ ਘੰਟਾ ਚੱਲਿਆ।
ਹਾਂਜੀ, ਅਠਾਰਾਂ ਸੌ ਘੰਟਾ ਚੱਲਿਆ ਛਪੰਜਾ ਵੀਹ ਮਿੱਤਰੋ, ਟਰੈਕਟਰ ਪਿਆ ਪੂਰਾ ਨਵਾਂ ਚੰਗਾ, ਦੂਜੀ ਗੇਅਰ ਤਿੰਨ ਸਪੀਡ ਛਪੰਜਾ ਵੀਹ ਹੌਲੈਂਡ ਆ।
ਬਿਲਕੁਲ।
ਤੇ ਇਹਦੀ ਡਿਮਾਂਡ ਡਮੂੰਡ ਸ਼ਰਮਾ ਜੀ ਕਿੰਨੀ ਆ?
ਇਹਦੀ ਹੈਗੀ ਸਾਢੇ ਹਾਂ ਦਸ ਲੱਖ ਰੁਪਈਆ।
ਦਸ ਲੱਖ ਰੁਪਿਆ। ਕਿੰਨੇ ਦਾ ਛੱਡ ਦੋਗੇ?
ਤੁਸੀਂ ਦੱਸ ਦਿਓ ਹੁਣ ਕਿੰਨੇ ਦਾ।
ਸਾਢੇ ਨੌ, ਸਾਢੇ ਨੌ ਤੋਂ ਥੱਲੇ ਆ, ਕਿਉਂਕਿ ਉਦੋਂ ਥੱਲੇ ਤਾਂ ਆਪਾਂ ਕਿਉਂ
ਸਾਢੇ ਨੌ ਤੋਂ ਥੱਲੇ ਨਹੀਂ ਜਾ ਸਕਦੇ। ਇਹ ਤਾਂ ਤੂੰ ਐਂ ਲਾ ਲਾ ਸਾਹਿਬ, ਆ ਟੈਂਕੀ ਆ ਜਿਹੜੀ ਪੰਜਾਹ ਹਜ਼ਾਰ ਚ ਟੈਂਕੀ ਪੈਂਦੀ ਹੈ ਬਾਈ ਸਾਨੂੰ, ਪੈਂਹਠ ਹਜ਼ਾਰ ਦੀ ਛਤਰੀ ਆ ਬਾਈ, ਇਹਦੇ ਘੋੜਾ ਬੰਪਰ ਆ ਬਾਈ।
ਹੂੰ ਹਾਂ, ਪਰ ਹੱਥ ਇਹਦੇ ਪੰਪ ਇਹਦੇ ਮਿੱਤਰੋ ਟਰਾਲੀ ਵਾਲਾ ਜਗਾੜ ਆ ਜਿਹੜਾ ਅੱਡ ਲੱਗਿਆ ਵਾ। ਸਾਢੇ ਨੌ ਦਾ ਹੋ ਗਿਆ, ਹੋ ਗਿਆ, ਹੋ ਗਿਆ, ਪੰਜਾਹ ਹਜ਼ਾਰ ਮਾਨਤਾ ਨਾ ਹੋ ਜੂ।
ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ ਸਾਡੇ
ਇਹਦੇ ਹਿਸਾਬ ਨਾਲ ਕਿਹਾ ਸੀ, ਇਹਦੇ ਨਾਲੋਂ ਫਰਕ ਇਧਰਲੇ ਪਾਸੇ ਟਾਇਰ ਵੀ ਜਹਾਜ਼ੀ ਲੱਗੇ ਪਿਆ, ਛਤਰੀ ਵੀ ਲੱਗੀ ਪਈ ਆ, ਪੰਪ ਟਰਾਲੀ ਵਾਲਾ ਤੇਲ ਵਾਲਾ ਸਿਸਟਮ ਸਾਰਾ ਅੱਡ ਲੱਗਿਆ ਵਾ, ਉੱਤੇ ਪੈਸੇ ਖਾਸੇ ਲੱਗੇ ਵਾ ਟਰੈਕਟਰ ਦੇ, ਤਾਂ ਕਰਕੇ ਰੇਟ ਥੋੜਾ ਜਿਹਾ ਵੱਧਾ, ਪਰ ਪੰਜਾਹ ਹਜ਼ਾਰ ਆਪਾਂ ਮਾਨਤਨ ਕਰਾ ਲਿਆ ਇਹਦੇ ਚੋਂ ਵੀ।
ਤੇਲ ਤੇਲ ਟਾਇਰ ਵੀ ਆਡਾ ਜੀ ਟਰਾਲੀ ਵਾਲਾ ਜੀ। ਦੋਨਾਂ ਦੀ ਖੜਨੀ ਦੇਖ ਲੈ ਤੂੰ।
ਖੜਾ ਬਈ ਦੱਸੀ ਜਾਂਦਾ ਬਾਈ ਬਟਾ ਤੇਈ ਹੈ, ਇਧਰ ਇੱਕੀ ਮਾਡਲ ਆ।
ਲਓ ਜੀ।
ਤੇ ਇਧਰਲੇ ਪਾਸੇ ਸਪੈਸ਼ਲ ਐਡੀਸ਼ਨ ਛੱਤੀ ਤੀਹ ਵਾਲੇ ਵੀਰ ਹੁੰਦੇ ਆ ਮੇਰੇ ਲੈਣ ਵਾਲੇ। ਤੇ ਮਿੱਤਰੋ ਆ ਜੋ ਕੇ ਨਾ ਟਾਇਰ ਆ ਦੇਖ ਪਹਿਲਾਂ ਤਾਂ ਐਮ ਆਰ ਐਫ।
ਯਾਰ ਇਹ ਤਾਂ ਠੀਕ ਹੈ ਗੱਲ ਸਾਡੇ ਆ ਵੀ ਲੌਂਕੀ ਜਾਂਦੀਆਂ।
ਠੀਕ ਹੈ, ਬੀ ਕੇ ਟੀ ਦੇ ਲੱਗਿਆ ਜਹਾਜ਼ੀ ਟਾਇਰ ਅਗਲੇ ਮਿੱਤਰੋ,
ਜਿਹੜਾ ਵੀ ਵੀਰ ਮੇਰਾ ਲਊ ਆ ਟਰੈਕਟਰ, ਉਹਦੇ ਨਾਂ ਦੇ ਬਿੱਲ ਕਟਾ ਕੇ ਦੇਵਾਂਗੇ ਚਾਰੇ ਟਾਇਰਾਂ ਦੇ।
ਬਿੱਲ ਮਿਲ ਜਾਣਗੇ ਚਾਰੇ ਟਾਇਰਾਂ ਦੇ, ਚੌਕੜਾ ਜਮੀ ਨਵਾਂ ਲੱਗਿਆ ਵਾ ਆ, ਤਾਂ ਪੂਰੇ ਸ਼ੌਂਕੀ ਟਾਇਰ ਲੱਗੇ ਪਿਆ, ਘੋੜਾ ਬੰਪਰ ਲੱਗਿਆ ਵਾ, ਲਾਈਟਾਂ ਲੱਗੀਆਂ ਵਾ ਬੰਪਰ ਤੇ। ਮਾਡਲ ਕਿੰਨਾ ਸ਼ਰਮਾ ਜੀ ਇਹ?
ਇਹ ਮਾਡਲ ਉੱਨੀ ਆ।
ਉੱਨੀ ਮਾਡਲ ਦੇ ਵਿੱਚ ਆ ਟਰੈਕਟਰ ਤੇ ਪਿਆ ਪੂਰਾ ਚੰਗਾ।
ਹੂੰ ਹੂੰ
ਹੁਣ ਇਹਦੇ ਤਾਂ ਇੰਜਨ ਗੇਅਰ ਪੁੱਛਣ ਦੀ ਲੋੜ ਨਹੀਂ, ਕਿਉਂਕਿ ਜਦੋਂ ਯਾਰ ਇੰਨਾ ਕੁਛ ਕਰਿਆ ਵਾ ਵਿੱਚ ਵੀ ਰੁਪਈਏ ਹੋਏ।
ਟਰੈਕਟਰ ਯਾਰ ਡਬਲ ਡਿਸਟ੍ਰੀਬਿਊਟਰ ਆ ਜੀ, ਜੂਜੀ ਗੇਅਰ ਆ, ਕੰਪੈਸਿਟੀ ਚੈੱਕ ਆ, ਟੌਪ ਮਾਡਲ ਟਰੈਕਟਰ ਆ ਜੀ।
ਟੌਪ ਮਾਡਲ ਆ। ਤੇ ਡਿਮਾਂਡ ਕਿੰਨੀ ਆ ਸ਼ਰਮਾ ਜੀ ਦੀ?
ਸੱਤ ਲੱਖ।
ਸੱਤ ਲੱਖ। ਕਿੰਨੇ ਦਾ ਹੋ ਜੂ ਇਹ?
ਜਿੰਨੇ ਤੂੰ ਕਹਿ ਦੇਂਗਾ।
ਸੱਤ ਲੱਖ ਡਿਮਾਂਡ ਆ, ਉੱਨੀ ਮਾਡਲ ਆ, ਸਾਢੇ ਛੇ ਲੱਖ ਰੁਪਈਆ।
ਹੂੰ ਹੋ ਗਿਆ,
ਸਾਢੇ ਛੇ ਲੱਖ ਦਾ ਇਹ ਲੈ ਜਾਓ, ਪੰਜਾਹ ਹਜ਼ਾਰ ਮਾਨਤਾਨ ਇਹਦੇ ਚੋਂ ਹੋ ਜੂ ਤੇ ਪੁਰਾਣਾ ਕੱਟਿਆ ਜਾਊ।
ਹੋ ਜੂਗਾ। ਕਿੱਥੇ ਜਾਊ?
ਤੇ ਇਧਰਲੇ ਪਾਸੇ ਫਾਰਮ ਪੰਜਾਹ ਬਾਰੇ ਵੀ ਪਾਈ ਚੱਲਣਾ।
ਫਾਰਮ ਪੰਜਾਹ ਅਠਾਰਾਂ ਮਾਡਲ ਜੀ।
ਠੀਕ ਹੈ, ਅਠਾਰਾਂ ਮਾਡਲ ਆ ਗਿਆ।
ਇਹਦੇ ਟਾਇਰ ਪਾਤੇ ਆਪਾਂ ਉਹ ਉਹਦੇ ਬਾਈ ਮਾਡਲ ਟਰੈਕਟਰ ਦੇ।
ਠੀਕ ਹੈ।
ਜੇ ਇਹੀ ਚਾਹੀਦਾ ਕਿਸੇ ਨੂੰ, ਇਹੀ ਲਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ।
ਇਹ ਪੰਜਾਹ ਐਚ ਪੀ ਟਰੈਕਟਰ ਹੈ ਵੀਰੇ, ਫਾਰਮ ਸੱਠ ਜਿੰਨਾ ਹੀ ਹੁੰਦਾ ਇਹ ਐਚ ਪੀ।
ਠੀਕ ਹੈ, ਪੰਜਾਹ ਐਚ ਪੀ ਦੇ ਵਿੱਚ ਆ।
ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਇਹ।
ਠੀਕ ਹੈ।
ਗੇਅਰ ਇਹਨਾਂ ਦਾ ਓਕੇ ਆ, ਲਗਭਗ ਸਾਰਾ ਓਰੀਜਨਲ ਆ।
Side gear, double distributor, power steering ਦੇ ਵਿੱਚ ਆ ਮਿੱਤਰੋ, ਪੰਜਾਹ ਐਚ ਪੀ ਦੇ ਵਿੱਚ ਆ ਫਾਰਮ ਪੰਜਾਹ।
ਈ ਪੀ ਆਈ ਹਿੱਸੇ ਵਾਲਾ ਜੀ ਟਰੈਕਟਰ, ਈ ਪੀ ਆਈ ਆ ਲਿਖਿਆ ਪਿਆ ਤੇ।
ਈ ਪੀ ਆਈ ਹਿੱਸੇ ਵਾਲਾ ਟਰੈਕਟਰ ਪਿਆ ਪੂਰਾ ਚੰਗਾ, ਟਰੈਕਟਰ ਪਿਆ ਪੂਰਾ ਚੰਗਾ।
ਅਠਾਰਾਂ ਮਾਡਲ।
ਅਠਾਰਾਂ ਮਾਡਲ ਆ, ਤਿੰਨ ਲੱਖ ਤੇ ਪਚਾਸੀ ਡਿਮਾਂਡ ਆ।
ਉਦੋਂ ਬਾਅਦ ਟਾਇਰ ਵੀ ਪਾਤੇ, ਚਲੋ ਕੋਈ ਗੱਲ ਨਹੀਂ, ਪਚਾਸੀ ਮੰਨ ਲਓ।
ਕਿੰਨੇ ਦਾ ਛੱਡੋਗੇ ਹੁਣ ਇਹ?
ਇੱਕੋ ਰੇਟ ਸਾਢੇ ਤਿੰਨ ਲੱਖ, ਸਾਢੇ ਤਿੰਨ।
ਇੱਕ ਪੈਂਤੀ ਹਜ਼ਾਰ ਮਾਨਤਾਨ ਇਹਦੇ ਚੋਂ, ਸਾਢੇ ਤਿੰਨ ਲੱਖ ਦਾ ਲੈ ਜਾਓ। ਦਸ ਪੈਂਤੀ ਮੈਸੀ।
ਇਹ ਬਾਈ ਮਾਡਲ ਆ,
ਇਹ ਬਾਈ ਮਾਡਲ ਆ।
ਬਾਈ ਮਾਡਲ ਆ, ਚਾਰੇ ਟਾਇਰ ਨਾਲ ਦੇ ਆ, ਬਿਲਕੁਲ ਨਵਾਂ ਟਰੈਕਟਰ ਹੈ।
ਠੀਕ ਹੈ।
ਜੇ ਇਹਦੇ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਆ।
ਠੀਕ ਹੈ।
ਠੀਕ ਹੈ ਗੱਲ। ਪੰਜ ਪੰਜ lakh ਦੇ ਵਿਕੀ ਜਾਂਦੇ ਆ।
ਨੰਬਰ H R, ਨੰਬਰ H R, N O C ਮਿਲ ਜੂਗੀ।
ਅੱਛਾ,
ਤੇ ਪੰਜ ਪੰਜ ਲੱਖ ਦੀ ਤਾਂ ਵਿਕਦੇ ਆਪਾਂ ਨੂੰ। ਐ ਦੱਸੋ ਹੁਣ, ਪੰਜ ਲੱਖ ਡਿਮਾਂਡ ਕਰ ਲੈਂਦੇ ਆਪਾਂ, ਕਿੰਨੇ ਦਾ ਛੱਡੋਗੇ?
ਇੱਕੋ ਹੀ
ਇੱਕ
ਇਹ ਦੇ ਦਾਂਗੇ ਜੀ ਆਪਾਂ ਤੁਹਾਨੂੰ
ਠੰਡਾ ਜਿਹਾ ਹੁੰਦਾ ਜਾਂਦਾ ਸ਼ਰਮਾ ਜੀ, ਕੀ ਗੱਲ ਆ?
ਸਾਢੇ ਚਾਰ ਲੱਖ ਦਾ ਦੇ ਦਾਂਗੇ, ਲੈ ਜਾਓ।
ਸਾਢੇ ਚਾਰ ਲੱਖ ਦਾ ਆਹ ਲੈ ਜਿਓ। ਤੇ ਪਚਾਨਵੇਂ ਸੌ ਸਮਾਰਟ ਆ ਗਿਆ ਚਾਰ ਸਪੀਡ ਦੇ ਵਿੱਚ, ਵੀਹ ਮਾਡਲ ਆ, ਵੀਹ ਮਾਡਲ, ਟਾਇਰ ਤਾਂ ਨਵੀਂ ਆ ਯਾਰ ਇਹਦੇ।
ਹੂੰ ਵੀਹ ਮਾਡਲ, ਵੀਹ ਮਾਡਲ, ਵੀਹ ਮਾਡਲ ਟਰੈਕਟਰ ਹੀ ਨਵਾਂ ਬਾਈ,
ਠੀਕ ਹੈ। ਜੇਕੇ ਦੇ ਟਾਇਰ ਆ ਜੀ, ਚੌਕੜਾ ਜੇਕੇ ਦਾ ਅਗਲੇ ਟਾਇਰ ਲੱਗਿਆ ਜਹਾਜ਼ੀ, ਚਾਰ ਸਪੀਡ ਦੇ ਵਿੱਚ ਆ ਗਿਆ। ਟਰੈਕਟਰ ਪਿਆ ਪੂਰਾ ਚੰਗਾ।
ਬਿਲਕੁਲ ਜੀ।
ਬਾਕੀ ਇਹਦੀਆਂ ਖੂਬੀਆਂ ਤਾਂ ਬਾਹਲੀਆਂ ਯਾਰ, ਤੁਹਾਨੂੰ ਗਿਣਾਉਣ ਲੱਗ ਗਏ ਪੰਜ ਸੱਤ ਮਿੰਟ ਇਹਦੇ ਤੇ ਹੀ ਲੱਗ ਜਾਣਗੇ।
ਲੱਗ ਜਾਣਗੇ ਬਾਈ, ਲੱਗ ਜਾਣਗੇ।
ਜਿਹੜਾ ਰੌਲਾ
ਇਹਦੇ ਤਾਂ ਇਹਦੇ ਪਿੱਛੇ ਝਾਕਣ ਦੀ ਲੋੜ ਵੀ ਨਹੀਂ ਹੈਗੀ, ਇਹਦੇ ਮੀਟਰ ਲੱਗਿਆ ਹੋਇਆ, ਕਿੰਨੀ ਕੁ ਡੂੰਘੀ ਇਹਦੀ ਲੈਫਟ ਜਾ ਰਹੀ ਹੈ, ਕਿੰਨੀ ਕੁ ਉੱਚੀ ਜਾ ਰਹੀ ਹੈ, ਸਾਰਾ ਕੁਛ ਇਹਦਾ ਮੀਟਰ ਹੀ ਦੱਸਦਾ।
ਲੈਫਟ ਆ ਉਹ ਵੀ ਦੱਸਦਾ। ਸੈਟਲ ਗੇਅਰ ਆ, ਚਾਰ ਸਪੀਡ ਆ, ਪਾਵਰ ਸਟੀਅਰਿੰਗ ਆ। ਇਹ ਸਮਾਰਟ ਕੱਲਾ ਇੱਥੇ ਲਿਖਿਆ ਨਹੀਂ, ਬਣਾਇਆ ਵੀ ਕੰਪਨੀ ਨੇ ਸਮਾਰਟ ਹੀ ਹੈ।
ਸਮਰਾਟ ਹੀ ਹੈ ਇਹ।
ਤੇ ਇਹ ਵੀਹ ਮਾਡਲ ਦੇ ਵਿੱਚ ਆ, ਐਚ ਆਰ ਨੰਬਰ ਦੇ ਵਿੱਚ ਆ, ਐਨ ਓ ਸੀ ਤੁਹਾਨੂੰ ਮਿਲ ਜੂਗੀ।
ਸਭ ਤੋਂ ਘੱਟ ਖਰਚਾ ਟਰੈਕਟਰ ਦਾ ਇਹਦਾ ਹੈ ਜੀ।
ਠੀਕ ਹੈ। ਤੇ ਹੁਣ ਮੈਨੂੰ ਐ ਦੱਸੋ ਜੀ, ਡਿਮਾਂਡ ਕਿੰਨੀ ਕਰੀਏ ਆਪਾਂ,
ਡਿਮਾਂਡ ਹੈਗੀ ਇਹਦੀ ਸਵਾ ਛੇ ਲੱਖ ਜੀ, ਜਿੰਨੇ ਦਾ ਤੂੰ ਕਹਿੰਦਾ ਦੇ ਦਾਂਗੇ ਬਈ ਆਪਾਂ।
ਕਿੰਨੇ ਦਾ ਛੱਡ ਦੋਗੇ? ਸਵਾ ਛੇ ਲੱਖ ਡਿਮਾਂਡ ਆ, ਹੁਣ ਪੈਂਤੀ ਹਜ਼ਾਰ ਤਾਂ ਚੱਕ ਹੀ ਦਿੰਦੇ ਆ, ਮੰਨ ਕੇ ਚੱਲ ਪੰਜ ਨੱਬੇ ਦਾ ਰਹਿ ਗਿਆ।
ਹੂੰ
ਤੁਸੀਂ ਦੱਸੋ।
ਟਰੈਕਟਰ ਦੇਵਾਂਗੇ ਪੰਜ ਲੱਖ ਪਚਾਸੀ ਹਜ਼ਾਰ ਦਾ।
ਪੰਜ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਮਿੱਤਰੋ ਲੈ ਜਾਓ, ਚਾਲੀ ਹਜ਼ਾਰ ਮਾਨਤਾਨ ਹੋਈ ਟਰੈਕਟਰ ਦੇ ਚ।
ਜੈਸ ਨੂੰ ਹੀ ਹੈ ਇਹ। ਛੇ ਛੇ ਲੱਖ ਦੇ ਵਿਕੇ ਹੈ ਦੂ ਘੱਟ ਟਾਇਰਾਂ ਚ ਆਪਣੇ,
ਠੀਕ ਹੈ, ਛੇ ਛੇ ਲੱਖ ਦੇ ਵਿਕੇ ਆ, ਚਾਲੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ।
ਘੱਟ ਵਾਲੇ। ਪੰਜ ਪਚਾਸੀ ਦਾ।
ਤੇ ਇਹਦੇ ਬਾਰੇ ਪਾਇਓ ਚਾਨਣਾ ਹੁਣ ਇਕਤਾਲੀ ਦਾ ਮੈਸੀ।
ਇਹ ਪੰਦਰਾਂ ਮਾਡਲ ਆ, ਪਿਛਲੇ ਟਾਇਰ ਬਿਲਕੁਲ ਨਵੇਂ ਆ, ਟਰੈਕਟਰ ਕੰਡੀਸ਼ਨ ਵੀਹ ਇੱਕੀ ਵਰਗਾ ਪਿਆ।
ਪੰਦਰਾਂ ਮਾਡਲ ਆ, ਵੀਹ ਇੱਕੀ ਵਰਗੀ ਕੰਡੀਸ਼ਨ ਆ ਮਿੱਤਰੋ, ਡਿਮਾਂਡ ਹੈਗੀ ਆ ਚਾਰ ਪੈਂਤੀ।
ਜੇ ਟਰੈਕਟਰ ਦੇ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਆ ਬਾਈ ਇਹਦੇ।
ਤੇ ਚਾਰ ਪੈਂਤੀ ਡਿਮਾਂਡ ਆ, ਕਿੰਨੇ ਦਾ ਛੱਡ ਦੋਗੇ?
ਤੂੰ ਹੀ ਦੱਸ ਦੇ ਭਰਾਵਾ।
ਤਿੰਨ ਅੱਸੀ ਦਾ ਯਾਰ,
ਤਿੰਨ ਲੱਖ ਸੱਤਰ ਹਜ਼ਾਰ ਦਾ।
ਤਿੰਨ ਸੱਤਰ ਦਾ ਲੈ ਜਾਓ ਮਿੱਤਰੋ, ਪੈਂਹਠ ਹਜ਼ਾਰ ਰੁਪਏ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਯੈਸ ਨੋ, ਯੈਸ ਨੋ।
ਹੁਣ ਮੈਨੂੰ ਅਸਾਂ ਇੱਧਰ ਰਹਿ ਗਿਆ, ਅੰਦਰ ਵੀ ਹਜੇ ਦਾ ਖਜ਼ਾਨਾ ਰਹਿੰਦਾ ਮੁੱਲਾ ਦਾ ਤੇਰਾ।
ਆ ਜਵਾਕ ਜਾ ਖੜਾ ਇੱਕ ਬਿਲਕੁਲ ਖੜਾ ਹਜੇ ਖਜ਼ਾਨਾ ਆਪਣਾ ਵੇਟ ਵੀ ਕਰੀ ਜਾਂਦਾ। ਇੱਕ ਖਜ਼ਾਨਾ ਆਪਣੇ ਕੋਲੇ ਅੱਜ ਆਇਆ।
ਠੀਕ ਹੈ। ਤੇ ਬੱਤੀ ਤੀਹ ਬਾਰੇ ਦੱਸ ਕੇ ਕਿੰਨਾ ਮਾਡਲ ਮੂਡਲ ਆ ਇਹ?
ਇਹ ਛੇ ਮਾਡਲ ਆ, ਇਹਦੀ ਐਨਓਸੀ ਮਿਲ ਜੂਗੀ, ਪਾਸਿੰਗ ਪਈ ਹੈ ਇਹਦੀ।
ਛੇ ਮਾਡਲ ਦੀ ਪਾਸਿੰਗ ਪਈ ਆ, ਐਨਓਸੀ ਮਿਲ ਜੂ ਟਰੈਕਟਰ ਦੀ।
ਹੂੰ ਹੂੰ ਬਿਲਕੁਲ।
ਬੱਤੀ ਤੀਹ ਆ ਗਿਆ ਮਿੱਤਰੋ। ਡੰਡਾ ਫੱਟੀ ਅਸੈਸਰੀ ਤੁਹਾਨੂੰ ਮਿਲ ਜਾਣੀ ਹੈ। ਡਿਮਾਂਡ ਮੁੱਲ ਕਿੰਨੀ ਆ ਫਿਰ ਇਹਦੀ?
ਹੂੰ ਡਿਮਾਂਡਾਂ ਨੂੰ ਕੀ ਹੈ ਯਾਰ ਇਹਦੇ? ਇੱਕ ਲੱਖ ਚਾਲੀ ਹਜ਼ਾਰ ਦਾ।
ਕਿੰਨੇ ਦੇ ਦੋਗੇ? ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਾਓ।
ਬਾਈ ਸਤਿ ਸ਼੍ਰੀ ਅਕਾਲ ਭਾਈ ਬਲਵਿੰਦਰ ਸਿੰਘ ਜੀ, ਕੀ ਹਾਲ ਆ?
ਹੋਰ ਬਲਵਿੰਦਰ ਜੀ ਕੀ ਹਾਲ ਚਾਲ? ਵਧੀਆ ਜੀ ਵਧੀਆ।
ਬਾਈ ਦੇ ਇੱਕ ਚੈਨਲ ਨੂੰ ਭਾਈ ਸਬਸਕ੍ਰਾਈਬ ਕਰਿਆ ਕਰੋ।
ਠੀਕ ਹੈ।
ਕੀ ਨਾਮ ਬਾਈ ਚੈਨਲ ਦਾ? ਕਮਾਨ ਟਰੈਕਟਰਸ। ਨਵੇਂ ਨਵੇਂ ਟਰੈਕਟਰ ਦਿਖਾਉਂਦਾ ਬਾਈ। ਤੇ ਜੇ ਕੋਈ ਫੋਰ ਵੀਲ, ਟੂ ਵੀਲ, ਹਾਉਲੈਂਡ, ਹਾਉਲੈਂਡ ਦਾ ਮੇਰੇ ਵਾਂਗੂ ਸ਼ੌਕੀਨ ਆ ਬਾਈ।
ਨਵੇਂ ਨਵੇਂ ਸੱਪ ਲਿਆਉਂਦਾ ਕੱਢ ਕੱਢ। ਠੀਕ ਹੈ,
ਪਚੱਤਰ ਸੌ, ਪੈਂਹਠ ਸੌ, ਛੱਤੀ ਤੀਹ ਸਾਰੇ ਹੀ ਹੁੰਦੇ ਆ ਬਾਈ ਕੋਲੇ, ਹਨਾ ਬਾਈ?
ਸਾਰੇ ਮਿਲ ਜਾਂਦੇ ਆ। ਠੀਕ ਹੈ,
ਜਿੰਨੇ ਜੋਗੇ ਕਿਉਂ ਜੀ, ਲੋੜ ਤੋਂ ਵੱਧ ਜੋਗੇ ਵਾਲੇ ਆ ਜੀ ਇਹ।
ਲੋੜ ਤੋਂ ਵੱਧ ਜੋਗੇ ਵਾਲੇ ਆ। ਆਹ ਕਿੰਨਾ ਮਾਡਲ ਆ?
ਹਾਂ, ਇਹ ਹਾਥੀ ਵਾਲੇ ਦੰਦ ਦਿਖਾਉਂਦਾ ਜੀ ਇਹ।
ਸੱਠ ਪਚਵੰਜਾ,
ਇਹ ਪੰਦਰਾਂ ਮਾਡਲ ਆ ਬਾਈ, ਟੂ ਸਪੀਡ ਦੇ ਵਿੱਚ ਆ, ਸਾਈਡ ਗੇਅਰ ਆ ਇਹ।
two speed side gear power steering ਆ ਮਿੱਤਰੋ, ਟੌਪ ਵਾਲਾ ਮਾਡਲ ਆ।
ਹਾਂ, ਪਿਛਲੇ ਸੋਲਾਂ ਦੇ ਟਾਇਰ ਆ, ਮੂਹਰਲੇ ਸੱਤ ਪੰਜਾਹ ਵਾਲੇ ਜੀ। ਘੋੜਾ ਬੈਂਪਰ ਲੱਗਿਆ, ਲਾਈਟਾਂ ਲੂਟਾਂ ਲਾ ਕੇ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ ਹੈ ਨਾ।
ਠੀਕ ਹੈ, ਮਲਟੀ ਸਪੀਡ ਰਿਵਰਸ ਪੀਟੀਓ।
ਤੇ ਗੇਅਰ ਇੰਜਨ ਦਾ ਬਹੁਤ ਵਧੀਆ ਜੀ, ਸਾਰਾ ਓਰੀਜਨਲ ਆ, ਕਲਮ ਲੱਗੀ ਹੋਈ, ਦੇਣਦਾਰ ਆ।
ਠੀਕ ਹੈ, ਮਲਟੀ ਸਪੀਡ ਆ, ਰਿਵਰਸ ਪੀਟੀਓ ਆ, ਪਾਵਰ ਸਟੀਅਰਿੰਗ ਆ, ਘੋੜਾ ਬੰਪਰ ਟਰੈਕਟਰ ਦੇ ਲੱਗਿਆ। ਡਿਮਾਂਡ ਕਰੀ ਆ ਤੁਸੀਂ ਚਾਰ ਸੱਠ, ਕਿੰਨੇ ਦਾ ਛੱਡ ਦੋਗੇ ਇਹ?
ਹਾਂਜੀ, ਜਿੰਨੇ ਮਰਜ਼ੀ ਉਡਾ ਦੇ ਯਾਰ, ਸਤਨਾਮ ਯਾਰ।
ਮੈਂ ਤਾਂ ਕਹਿੰਦਾ ਪੂਰਿਆਂ ਦੀ ਕਰਦੇ ਇਹ, ਸੱਠ ਹਜ਼ਾਰ ਰੁਪਇਆ ਮਾਨਤਾਨ ਹੋ ਜੇ ਇਹਦੇ ਚੋਂ, ਪੂਰਿਆਂ ਦਾ ਲੈ ਜਾਓ ਮਿੱਤਰੋ।
ਪੂਰਿਆਂ ਦਾ ਹੋ ਗਿਆ ਫਿਰ ਕਰਦੇ। ਕੀ ਗੱਲ ਕਰਦਾ ਯਾਰ ਸਤਨਾਮ ਯਾਰ, ਤੂੰ ਬਾਹ ਕੀ ਨਾ ਪਾਇਆ ਤੇਰਾ।
ਠੀਕ ਹੈ ਠੀਕ ਹੈ। ਤੇ ਇਧਰਲੇ ਪਾਸੇ ਹੌਲੈਂਡ ਆ ਗਿਆ ਛੱਤੀ ਤੀਹ ਸਪੈਸ਼ਲ ਐਡੀਸ਼ਨ, ਤੇ ਸਟੀਅਰਿੰਗ ਹੀ ਬੜਾ ਚਮਕ ਵਾਲਾ ਲਾਈ ਬੈਠੇ ਹੋ ਸ਼ਰਮਾ ਜੀ।
ਦੋ ਹਜ਼ਾਰ ਉੱਨੀ, ਉੱਨੀ ਮਾਡਲ, ਚੌਂਕੜਾ ਦਿਖਾ ਦੇ, ਚੌਂਕੜਾ ਜਮਾ ਹੀ ਤਾਜ਼ਾ ਪਾਇਆ ਇਹਦੇ, ਟਾਇਰ ਨਵੇਂ ਤਾ ਚਾਰੇ।
ਉੱਨੀ ਮਾਡਲ, ਠੀਕ ਹੈ, ਉੱਨੀ ਮਾਡਲ ਆ। ਠੀਕ ਹੈ, ਚਾਰੇ ਟਾਇਰ ਜਮਾ ਨਵੇਂ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਉੱਨੀ ਮਾਡਲ, ਦੂਜੀ ਗੇਅਰ, ਥ੍ਰੀ ਸਪੀਡ। ਇਹਦਾ ਯਾਰ ਕਹਿਣ ਦੀ ਲੋੜ ਨਹੀਂ, ਜੋ ਸਪੈਸ਼ਲ ਐਡੀਸ਼ਨ ਆ ਜਿਹੜਾ ਲੈਣ ਆਊ ਉਹਨੂੰ ਪਤਾ ਹੀ ਆ ਚੀਜ਼ ਕੀ ਆ।
ਆਹ ਲਾਈਟ ਫੁੱਟ ਗਈ ਗੱਲ ਸਾਥੋਂ ਯਾਰ, ਇਹ ਲਾਈਟ ਨਵੀਂ ਪਾ ਕੇ ਦੇ ਦਾਂਗੇ।
ਠੀਕ ਹੈ ਠੀਕ ਹੈ,
ਇਹ ਭੋਲੂ ਤੋਂ ਪਤਾ ਨਹੀਂ ਕੀ ਵੱਜਿਆ ਦੀ ਗੱਲ ਇਹਦੇ।
ਲਾਈਟ ਨਵੀਂ ਪਈ ਜੂ।
ਹਾਂ, ਘੋੜਾ ਬੈਂਪਰ ਲਾ ਕੇ ਦੇ ਦਾਂਗੇ ਇਹਦੇ ਆਪਾਂ।
ਤੇ ਹੁਣ ਮੈਨੂੰ ਐਂ ਦੱਸੋ ਇਹਦੀ ਡਿਮਾਂਡ ਮੁੰਡਾ। ਠੀਕ ਹੈ, ਘੋੜਾ ਬੈਂਪਰ ਲੱਗ ਗਈ। ਡਿਮਾਂਡ ਮੁੰਡ ਕਿੰਨੀ ਹੈ ਇਹਦੀ
ਡਿਮਾਂਡ ਇਹਦੀ ਹੈਗੀ ਹੈ ਜੀ ਛੇ ਲੱਖ ਤੇ ਚਾਲੀ ਹਜ਼ਾਰ, ਜਿੰਨਾ ਤੂੰ ਕਹਿੰਦਾ ਦੇ ਦਾਂਗੇ ਜੀ, ਦੇ ਦਾ।
ਤੇ ਕਿੰਨੇ ਦਾ? ਪੂਰਿਆਂ ਦਾ ਚਾਲੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ। ਸੁਪਰ ਹੈ ਇਹ।
ਅੱਗੇ ਆ ਜਾਓ ਜੀ, ਅੱਗੇ ਅੱਗੇ ਆ ਜਾਓ। ਇਹ ਸਾਊਦੀ ਅਰਬ ਵਾਲਾਂ ਦਾ। ਇੱਧਰ ਆ ਜਾਓ ਜੀ, ਇਹ ਅਮਰੀਕਾ ਵਾਲਾਂ ਦਾ।
ਠੀਕ ਹੈ, ਇਹ ਤੇ ਇਹ ਹੈਗਾ ਹਲੇ, ਇਹਦੇ ਬਾਰੇ ਦੱਸਿਓ ਕਿਰਾ।
ਇਹ ਆ ਜਾਓ, ਇਹ ਹੈਗਾ। ਇਹ ਹਰਿਆਣਾ ਨੰਬਰ ਆ। ਗੇਅਰ ਇੰਜਨ ਦਾ ਬਹੁਤ ਵਧੀਆ, ਬਹੁਤ ਹੀ ਵਧੀਆ।
ਸੱਤ ਸੌ ਪੈਂਤੀ, ਠੀਕ ਹੈ, ਹਰਿਆਣਾ ਨੰਬਰ ਸੱਤ ਸੌ ਪੈਂਤੀ ਆ ਗਿਆ ਮਿੱਤਰੋ। ਮਾਡਲ ਕਿੰਨਾ ਜੀ ਇਹ?
ਮਾਡਲ ਪਚਾਨਵੇਂ, ਟਾਇਰ ਟੂਰ ਵਧੀਆ ਪਏ ਆ।
ਠੀਕ ਹੈ, ਪਚਾਨਵੇਂ ਮਾਡਲ ਆ।
ਰੁਪਈਆ ਨਹੀਂ ਭਾਲਦਾ ਯਾਰ ਅੱਜ ਦੇ ਦਿਹਾੜੀ ਇਹ।
ਠੀਕ ਹੈ, ਰੁਪਈਆ ਨਹੀਂ ਭਾਲਦਾ ਅੱਜ ਦੀ ਘੜੀ ਮਿੱਤਰੋ।
ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਦਾ, ਇੱਕ ਲੱਖ ਦਸ ਹਜ਼ਾਰ ਦਾ ਹੀ ਲੈ ਜਾਓ ਯਾਰ, ਹੋਰ ਛੱਡੋ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ, ਇੱਕ ਦਸ ਦਾ ਲੈ ਜਾਓ ਯਾਰ ਸੱਤ ਸੌ ਪੈਂਤੀ। ਤੇ ਅੱਗੇ ਆ ਗਿਆ ਪੰਜਾਹ ਪੰਜਾਹ ਡੀ, ਤੇਰਾਂ ਬਟੇ ਚੌਦਾਂ ਮਾਡਲ ਆ, ਪੰਜਾਹ ਪੰਜਾਹ ਡੀ।
ਤੇਰਾਂ ਬਟਾ ਚੌਦਾਂ, ਗੇਅਰ ਇੰਜਨ ਦਾ ਬਹੁਤ ਵਧੀਆ, ਮੂਹਰਲੇ ਟਾਇਰ ਚੇਂਜ ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ,
ਠੀਕ ਹੈ ਗੱਲ, ਡੰਡਾ ਫੱਟੀ ਸਾਰਾ ਸਮਾਨ ਨਾਲ ਮਿਲੂਗਾ, ਸਰਵਿਸ ਹੋਈ ਹੋਈ ਆ।
ਹਾਂਜੀ,
ਪੰਜਾਹ ਪੰਜਾਹ ਡੀ,
ਤੇ ਡਿਮਾਂਡ ਡਮੂੰਡ ਕਿੰਨੀ ਹੈ ਇਹਦੀ?
ਸਾਢੇ ਚਾਰ।
ਕਿੰਨੇ ਦਾ ਹੋ ਜੂ?
ਜਿੰਨੇ ਤੂੰ ਕਹਿ ਦੇਗਾ।
ਸਾਢੇ ਚਾਰ ਡਿਮਾਂਡ ਆ, ਫਿਰ ਪੰਜਾਹ ਕਰ ਦਿੰਨੇ ਆ ਯਾਰ, ਕਰ ਦੇ ਪੂਰਿਆਂ ਦੇ।
ਹੂੰ ਪੰਜਾਹ ਕਿਉਂ ਦਾ ਤਾਂ ਹੋਰ ਦੇ ਯਾਰ।
ਤਿੰਨ ਨੱਬੇ।
ਤਿੰਨ ਲੱਖ ਸੱਤਰ ਹਜ਼ਾਰ ਦਾ ਲੈ ਜਾਓ ਯਾਰ।
ਸਾਢੇ ਚਾਰ ਡਿਮਾਂਡ ਆ, ਸੱਤਰ ਦਾ ਲੈ ਜਾਓ, ਅੱਸੀ ਹਜ਼ਾਰ ਰੁਪਇਆ ਹੋ ਗਿਆ ਸ਼ਰਮਾ ਜੀ।
ਉੱਡ ਗਿਆ ਜੀ, ਕੋਈ ਚੱਕਰ ਨਹੀਂ।
ਅੱਸੀ ਹਜ਼ਾਰ ਰੁਪਇਆ ਮਿੱਤਰੋ ਮਾਨਤਾ ਨਾ ਡੀ ਚੋ ਹੋ ਜੂ।
ਅੱਛਾ, ਇੱਕ ਗੱਲ ਹੋਰ ਆ ਮਿੱਤਰੋ, ਬਾਈ ਦਾ ਚੈਨਲ ਦਾ ਸ਼ਾਰਟ ਸਕਰੀਨ ਲੈ ਕੇ ਆਇਓ, ਠੀਕ ਹੈ ਗੱਲ, ਸਕਰੀਨਸ਼ਾਟ ਲੈ ਕੇ ਵਧੀਆ ਵਧੀਆ ਕਮੈਂਟ ਕਰਕੇ ਆਇਓ, ਠੀਕ ਹੈ ਗੱਲ।
ਹਾਂਜੀ, ਠੀਕ ਹੈ।
ਜੇ ਇਹਦਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਹਜ਼ਾਰ ਰੁਪਇਆ ਤੁਹਾਨੂੰ ਚਾਬੀ ਨਾਲ ਤੇ ਇੱਕ ਛੋਟਾ ਜਿਹਾ ਟਰੈਕਟਰ, ਡੰਡਾ ਫੱਟੀ, ਇੰਜਨ ਤੇਲ, ਬੈਟਰੀ ਚੇਂਜ, ਭਾਵੇਂ ਛੋਟਾ ਟਰੈਕਟਰ ਭਾਵੇਂ ਵੱਡਾ।
ਹਾਂਜੀ, ਛੋਟ। ਠੀਕ ਹੈ। ਇੰਜਨ ਦਾ ਤੇਲ ਵੀ ਚੇਂਜ ਹੋ ਜੂ, ਬੈਟਰੀ, ਡੰਡਾ, ਫੱਟੀ, ਸਾਰਾ ਕੁਝ ਚੇਂਜ ਹੋ ਜੇ ਮਿੱਤਰੋ ਨਾ ਫਿੱਟ ਆਇਆ। ਤੇ ਆਹ ਡੀ ਦੇ ਵਿੱਚੋਂ ਤਾਂ ਪੜਾਕੇ ਹੀ ਪਾ ਗਏ ਜਮਾ ਤੁਰੇ ਜਾਂਦੇ।
ਦੋ ਹਜ਼ਾਰ ਰੁਪਇਆ ਯਾਰ ਟਰੈਕਟਰ ਦੇ ਮਗਰ ਸਤਨਾਮ ਨੂੰ।
ਅੱਸੀ ਹਜ਼ਾਰ ਚੱਕਦਾ।
ਕਿਉਂ ਭਾਈ, ਕੋਈ ਕਹਿ ਦੂ ਆ ਗੱਲ?
ਠੀਕ ਹੈ। ਨਹੀਂ ਕਹਿੰਦੇ, ਨਹੀਂ ਕਹਿੰਦੇ, ਨਹੀਂ ਕਹਿੰਦੇ।
ਕਹਿ ਦੂ ਕੋਈ? ਕਹਾ ਦੇ, ਦੇ ਕੇ ਦਿਖਾਓ ਕੋਈ ਕਿ ਕਿਹੜਾ ਕਿ ਦਿੰਦਾ ਇੰਨੇ ਇੰਨਿਆਂ ਚ ਟਰੈਕਟਰ।
ਸਹੀ ਗੱਲ ਹੈ।
ਸੱਤ ਸੱਤ ਲੱਖ ਰੁਪਇਆ ਮੰਗੀ ਜਾਂਦੇ ਉੱਨੀ ਮਾਡਲਾਂ ਦਾ।
ਉੱਨੀ ਮਾਡਲਾਂ ਦੇ ਇੱਧਰ ਅੱਸੀ ਹਜ਼ਾਰ ਚੱਕਦਾ ਸ਼ਰਮਾ ਜੀ ਖੜੇ ਖੜਿਆਂ ਨੇ।
ਉਹਦੇ ਅੱਸੀ ਦਾ ਕੀ ਪਤਾ ਭਰਾਵਾ।
ਹਜੇ ਹੋਰ ਵੀ ਉੱਡ ਸਕਦਾ, ਹਜੇ ਹੋਰ ਵੀ ਉੱਡ ਸਕਦਾ ਮਿੱਤਰੋ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ।
ਮੇਰਾ ਮਗਲੈਲ ਨੰਬਰ ਭੁੱਲ ਗਿਆ ਬਾਈ ਤੂੰ।
ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ।
ਪੰਤਾਲੀ ਕ ਪੰਤਾਲੀ ਪੰਤਾਲੀ ਕ ਪੰਤਾਲੀ। ਬੇਨਤੀ ਹੱਥ ਬੰਨ ਕੇ ਭਰਾ ਮੇਰਿਓ, ਤਲਵੰਡੀ ਸਾਬੋ ਦੇ ਵਿੱਚੋਂ ਨਾ ਪੁੱਛਿਓ ਸ਼ਰਮਾ ਕੌਣ ਆ, ਕਿਉਂ ਮੈਨੂੰ ਜਾਣਦਾ ਨਹੀਂ ਕੋਈ ਇੱਥੇ।
ਠੀਕ ਹੈ, ਬਾਹਰ ਜਾਂਦਾ।
ਮੇਰਾ ਲੋਕੇਸ਼ਨ ਹੈਗੀ ਆ, ਮੇਰਾ ਘਰ ਤੇ ਮੇਰਾ ਗਡਾਊਨ ਹੈਗਾ ਰਾਮਾ ਰੋਡ ਤੋਂ ਸੰਗਤ ਰੋਡ ਪੁੱਛ ਲਿਓ, ਸੰਗਤ ਖੁਰਦ ਚਾਰ ਨੰਬਰ ਗਲੀ ਟੱਪ ਕੇ ਟੋਕੇ ਵਾਲੀ ਮਸ਼ੀਨ ਤੋਂ ਅਗਲਾ ਘਰ ਮੇਰਾ, ਸੜਕ ਦੇ ਉੱਪਰ ਸੱਤ ਨੰਬਰ ਗਲੀ ਦੇ ਵਿੱਚ ਹੈਗਾ ਮੇਰਾ ਗਡਾਊਨ।
ਠੀਕ ਹੈ, ਠੀਕ ਹੈ।
ਕੋਈ ਵੀ ਟਰੈਕਟਰ ਲੈਣਾ ਹੋਵੇ ਯਾਰਾਂ ਨੂੰ ਕਰ ਲਿਓ ਫੋਨ, ਆਪਾਂ ਅੱਧੀ ਰਾਤ ਵੀ ਬੈਠੇ ਤੁਹਾਡੀ ਸੇਵਾ ਵਾਸਤੇ।
ਤੇ
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, landlord farmer. ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਬਾਈ।
ਤੇ ਦੱਬ ਕੇ ਕਰੋ ਸ਼ੇਅਰ ਮਿੱਤਰੋ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ Sharma ji.
Thank you, thank you, ਮਿਹਰਬਾਨੀ ਵੀਰੇ।